ਜੀ ਆਓ, ਤੁਹਾਡਾ ਹਲਕਾ। ਇੱਕ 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 ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ ਜੀ, ਇੱਕ ਸੈਕਿੰਡ।
ਹਾਂਜੀ,
ਹਾਂ ਸਰ, ਤੁਹਾਡੇ ਕਰੀਏ ਜੀ।
ਉਧਰਲੇ ਪਾਸੇ ਆ ਜਾਓ ਸਰ। ਆਵਾਜ਼ ਆ ਰਹੀ ਯਾਰ।
ਹਾਂਜੀ, ਤਨਖਾਹਾਂ ਲੈ ਕੇ ਜਿਹੜਾ ਚਾਰ ਕਰੋੜ ਦਾ ਕਹਿੰਦੇ ਘੁਟਾਲਾ ਹੋਇਆ, ਤੇ ਤੁਹਾਨੂੰ ਕੀ ਲੱਗਦਾ ਹੈ, ਕਿਵੇਂ ਤੁਸੀਂ ਜਾਂਚ ਕਰ ਰਹੇ ਹੋ?
ਸਰ,
ਦੇਖੋ ਗੱਲ ਆ, ਕੱਲ੍ਹ ਹੀ ਮੈਨੂੰ ਪਤਾ ਲੱਗਿਆ ਮਾਧਿਅਮ, ਤੁਹਾਡੇ ਮਾਧਿਅਮ ਰਾਹੀਂ। ਅੱਜ ਛੁੱਟੀ ਆ ਕਾਰਪੋਰੇਸ਼ਨ 'ਚ। ਸੋਮਵਾਰ ਨੂੰ ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਜਿਹੜਾ ਵੀ ਬੰਦਾ ਇਸ ਘੁਟਾਲਿਆਂ 'ਚ ਸ਼ਾਮਲ ਹੋਇਆ, ਭਾਵੇਂ ਕਿਸ ਲੈਵਲ ਦਾ ਅਧਿਕਾਰੀ ਹੋਵੇ, ਭਾਵੇਂ ਕੋਈ ਮੁਲਾਜ਼ਮ ਹੋਵੇ, ਉਹ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊ।
ਕੀ ਲੱਗਦਾ ਸਰ, ਵੱਡਾ ਘੁਟਾਲਾ, ਵੱਡਾ ਘੋਟਾਲਾ ਚੌਦਾਂ ਤੇ ਜਿਹੜਾ?
ਸਰ, ਚੌਦਾਂ ਚੌਦਾਂ ਬੰਦਿਆਂ ਦੇ ਉੱਪਰ ਐਫ I R ਵੀ ਦਰਜ ਹੋਈ ਹੈ ਸਰ।
ਕੋਈ ਗੱਲ ਨਹੀਂ, ਅਸੀਂ ਕਰਾਂਗੇ ਯਾਰ। ਅਸੀਂ ਕੋਈ ਸਰਕਾਰ ਦਾ ਪੈਸਾ, ਲੋਕਾਂ ਦਾ ਪੈਸਾ ਏਦਾਂ ਥੋੜ੍ਹੀ ਇਹਨਾਂ ਗ੍ਰੈਬਰਾਂ ਦੀ ਜੇਬ 'ਚ ਜਾਣ ਦੇਵਾਂਗੇ।
ਲੋਕੀ ਆ ਜਿਹੜਾ
ਜਿੱਥੇ
ਗੋਗੀ ਜੀ, ਗੋਗੀ ਜੀ, ਆ ਜਿਹੜਾ ਘੁਟਾਲਾ ਹੋਇਆ, ਆ ਜਿਹੜਾ ਘੁਟਾਲਾ ਹੋਇਆ ਵਾ, ਇਹ ਕਿਹੜੀ ਸਰਕਾਰ ਦੇ ਵੇਲੇ ਹੋਇਆ ਵਾ ਔਰ ਕੀ ਲੱਗਦਾ
ਆ ਜਿਹੜਾ ਤੁਸੀਂ ਰੇਹੜੀ ਵਾਲੇ ਫੜੇ ਸੀ, ਜਿਹੜਾ ਇੰਸਪੈਕਟਰ ਫੜਿਆ ਸੀ।
ਇਹ ਮੈਂ ਦੇਖੋ, ਮੇਰੀ ਮੇ- ਮੇਰੀ ਗੱਲ ਸੁਣੋ, ਇਹ- ਮੇਰੀ ਮੈਂ ਉਹੀ ਤੁਹਾਨੂੰ ਦੱਸਣਾ ਚਾਹੁੰਦਾ।
ਕਿ ਇਹ ਕਿਹਦੀ ਮਨਮਾ ਕਿਹਦੀ ਮਿਲੀ ਭਗਤ ਹੈ?
ਮੈਂ ਹੁਣ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਿਆ, ਮੈਂ ਵੀ ਬਾਹਰੋਂ ਹੀ ਆ ਰਿਹਾ। ਮੈਨੂੰ ਕੀ ਕਹਿੰਦੇ, ਸੋਮਵਾਰ ਤੱਕ ਦਾ ਟਾਈਮ ਦਿਓ, ਤੁਹਾਨੂੰ ਹਰ ਚੀਜ਼ ਆਪਾਂ ਵੈਸੇ ਵੀ ਪ੍ਰੈਸ ਕਾਨਫਰੰਸ ਕਰਨੀ ਹੈ ਸੋਮਵਾਰ ਨੂੰ। ਤੁਹਾਨੂੰ ਮੈਂ ਪਹਿਲੇ ਜੀ ਆਇਆਂ ਆਖਦਾ ਵੀ ਹੋਰ ਮਸਲਿਆਂ ਦੇ ਉੱਤੇ ਵੀ ਆਪਾਂ ਬੈਠਣਾ ਹੈਗਾ ਤੇ ਉਹਦੇ ਵਾਸਤੇ ਤੁਹਾਨੂੰ ਇੱਕ ਇੱਕ ਚੀਜ਼ ਪਾਰਦਰਸ਼ੀ ਤੌਰ ਦੇ ਉੱਤੇ ਤੁਹਾਨੂੰ ਦੱਸੀ ਜਾਊਗੀ।
ਬਖਸ਼ੇ ਬਖਸ਼ੇ ਨਹੀਂ ਜਾਣਗੇ
ਬਿਲਕੁਲ ਨਹੀਂ ਬਖਸ਼ੇ ਜਾਣਗੇ, ਭਾਵੇਂ ਕਿਸ ਲੈਵਲ ਦਾ ਕੋਈ ਵੀ ਹੋਵੇ, ਭਾਵੇਂ ਅ, ਸਾਡੇ ਵਾਲਿਆਂ 'ਚ ਹੋਵੇ ਕੋਈ, ਭਾਵੇਂ ਉੱਧਰ ਵਾਲਿਆਂ 'ਚ ਹੋਵੇ।
ਕੀ ਲੱਗਦਾ ਵੱਡੇ ਅਫਸਰ ਨਾਲ ਮਿਲੀ ਭੁਗਤ ਲੱਗਦੀ ਪਈ ਹੈ?
ਕਿਉਂਕਿ ਕਮਿਸ਼ਨਰ ਸਾਹਿਬ ਨੇ ਖੁਦ ਜਿਹੜਾ ਹੈਗਾ ਐਫ ਆਈ ਆਰ ਕਰਾਈ ਹੈ ਸਰ।
ਬਿਲਕੁਲ ਹੋਣੀ ਚਾਹੀਦੀ ਹੈਗੀ ਆ। ਜਦੋਂ ਤੁਸੀਂ ਐਡੇ ਐਡੇ ਅ, ਲੋਕਾਂ ਦੇ ਪੈਸੇ ਨੂੰ, ਸਰਕਾਰ ਦੇ ਖਜ਼ਾਨੇ ਨੂੰ, ਜਿਹੜੇ ਖਜ਼ਾਨੇ ਦੇ ਉੱਤੇ ਅਸੀਂ ਚੌਕੀਦਾਰ ਬਿਠਾਏ ਆ, ਜੇ ਉਹੀ ਉਹਨੂੰ ਅ, ਮਤਲਬ ਸੋਚਣਗੇ ਵੀ ਅਸੀਂ ਗ੍ਰੈਬ ਕਰਾਂਗੇ ਜਾਂ ਖਾ ਪੀ ਜਾਵਾਂਗੇ, ਉਹ ਨਹੀਂ ਅਸੀਂ ਹੋਣ ਦੇਣਾ।
ਸਰ, ਪੁਲਿਸ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਨਿਰਪੱਖ ਜਾਂਚ ਕਰੇ।
ਨਹੀਂ, ਪ- ਮੈਂ ਸੀਪੀ ਸਾਹਿਬ ਨਾਲ ਹੁਣੇ ਗੱਡੀ 'ਚ ਬੈਠ ਕੇ ਗੱਲ ਕਰਾਂਗਾ ਵੀ ਇਹਨਾਂ ਤੇ ਜੋ ਵੀ ਬਣਦੀ ਕਾਰਵਾਈ, ਜੇ ਐਫ ਆਈ ਆਰ ਹੋ ਗਈ ਆ, ਫੜ ਕੇ ਇਹਨਾਂ ਨੂੰ ਅੰਦਰ ਧੱਕੋ ਤੇ ਇੰਟਰੋਗੇਸ਼ਨ ਕਰਦੇ ਨੇ, ਦੇਖਦੇ ਆ ਹੋਰ ਕਿਹੜੇ ਕਿਹੜੇ ਇਹਨਾਂ ਦੇ ਨਾਲ ਰਲੇ ਹੋਏ ਨੇ ਬੰਦੇ।
ਤੁਸੀਂ
ਹੋਰ ਵੀ ਖੁਲਾਸੇ ਹੋ
ਮਗਰਮੱਛ,
ਇੰਸਪੈਕਟਰ
ਸਕਦੇ ਸਰ ਵੱਡੇ?
ਬਿਲਕੁਲ ਹੋ ਸਕਦੇ, ਕਿਉਂ ਨਹੀਂ
ਫੜਿਆ ਸੀ ਜੀ, ਇੰਸਪੈਕਟਰ, ਤੁਸੀਂ ਇੰਸਪੈਕਟਰ ਫੜਿਆ
ਕਈ ਮਗਰਮੱਛ ਹੋ
ਸਰ ਸਰ।
ਸੀ, ਉਹ ਤੇ ਕੀ ਕੀਤਾ ਜੀ?
ਸਕਦੇ ਨੇ ਹੋਰ ਸਰ?
ਹੈ ਜੀ।
ਤੁਸੀਂ ਇੰਸਪੈਕਟਰ ਫੜਿਆ ਸੀ, ਉਹਦੇ ਬਾਰੇ ਕੀ ਕਹਿਣਾ?
ਕਿਹੜੇ ਇੰਸਪੈਕਟਰ ਫੜੇ ਸੀ ਸਰ?
ਜਿਹੜਾ ਉੱਥੇ ਆਪਣਾ ਰੇਹੜੀਆਂ ਵਾਲੇ ਇੰਸਪੈਕਟਰ ਫੜਿਆ ਜਿਹੜਾ
ਉਹਨਾਂ ਤੇ ਪਰਚਾ ਦਰਜ ਹੋ ਚੁੱਕਿਆ, ਜਾ ਕੇ ਸਰਾਭਾ ਨਗਰ ਥਾਣੇ ਪਤਾ ਕਰ ਸਕਦੇ।
ਅਰੈਸਟ ਨਹੀਂ ਹੋਈ।
ਅਰੈਸਟ ਹੋ ਗਏ ਬੰਦੇ, ਅੰਦਰ ਬੈਠੇ ਨੇ।
ਸਰ, ਨਗਰ ਨਿਗਮ ਦੇ ਘੁਟਾਲੇ ਦੇ ਵਿੱਚ ਕਈ ਮਗਰਮੱਛ ਹੋ ਸਕਦੇ ਨੇ?
ਹੈ ਯਾਰ, ਮਗਰਮੱਛ ਘੜਿਆਲ ਵੀ ਹੋ ਸਕਦਾ। ਤੂੰ ਤਾਂ ਛੋਟੀ ਗੱਲ ਕਰ ਜਾਂਦੇ, ਮੈਂ ਅੱਗੇ ਚੱਲਣਾ ਤੁਹਾਡੇ ਨਾਲ।
ਓਕੇ, ਠੀਕ ਠੀਕ ਹੈ।